ਜਾਣੇ ਆ ਮਾਤਾ ਜੀ। ਠੀਕ ਹੈ ਜੀ। ਤੇ 12:15 ਵਜੇ ਦਾ ਸਮਾਂ ਭਾਈ, ਤੇ ਹੱਥ 'ਚ ਪਾਣੀ ਦੀ ਬੋਤਲ ਤੇ ਇੱਕ ਝੋਲਾ। ਝੋਲੇ 'ਚ ਕੀ ਆ? ਉਹ ਤਾਂ ਜੀ ਬਠਿੰਡੇ ਬੰਨੀ ਦੀ ਗੇੜਾ ਲੱਗਿਆ ਤਾਂ ਸਮਾਨ ਸੱਲਾ ਚੱਕਿਆ। ਤੇ ਇਸ ਵੇਲੇ ਕਿੱਧਰ ਚੱਲੇ? ਤੇ ਸਾਰਿਆਂ ਤੋਂ ਪਹਿਲਾਂ ਤਾਂ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 6 ਅਗਸਤ, 22 ਸਾਉਣ ਬਰਾ 2025 ਤੇ ਬਲੌਗ ਅੱਜ ਦਾ ਬਹੁਤ ਲੇਟ ਸਟਾਰਟ ਕਰਿਆ ਹੈਗਾ। ਤੇ ਤੜਕੇ ਦਾ ਸੁਨੇਹਾ ਉੱਠ ਜਾਂਦਾ ਗਾ ਤੇ 5 ਵਜੇ ਉੱਠ ਕੇ ਕੰਮ ਧੰਦੇ ਕਰਕੇ ਸਾਰੇ ਵਿਹਲੇ ਹੀ ਸੀ ਤੇ ਚੱਲੇ ਆਂ ਪਿੰਡ ਕੱਟੂ। ਕੱਲ੍ਹ ਇੰਗਲੈਂਡ ਤੋਂ ਮਿੱਤਰ ਆਇਆ ਗਾ ਕੋਈ ਸਮਾਨ ਸੱਲਾ ਲੈ ਕੇ, ਤੇ ਉਹ ਤੋਂ ਮਾੜਾ ਜਿਹਾ ਸਮਾਨ ਉਹ ਫੜ ਕੇ ਲਿਆਉਣੇ ਤੇ ਨਾਲ ਜਾਊਗਾ ਸੋਨੀ ਮਿੱਤਰ। ਉਹਨੂੰ ਕੰਮ ਸੀ ਪਹਿਲਾਂ ਤੇ ਤਾਂ ਲੇਟ ਹੋ ਗਏ। ਤੇ ਬਾਕੀ ਮੈਂ ਤਾਂ ਤੜਕੇ ਤਿਆਰ ਸੀ, ਪਹਿਲਾਂ ਮੈਨੂੰ ਆਇਆ ਸੀਗਾ ਤੜਕੇ ਸੁਨੇਹਾ ਜਾ ਆਵਾਂਗੇ, ਤੇ ਉਹਨੂੰ ਵੀ ਬਾਈ ਨੂੰ 1 ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ ਉਹਨੂੰ, ਤੇ ਅਸੀਂ ਬਸ ਖਾਸੇ ਲੇਟ ਹੋ ਗਏ, ਸਵਾ ਘੰਟਾ, ਘੰਟਾ ਸਵਾ ਘੰਟਾ ਇੱਥੋਂ ਜਾਣ ਤੇ ਲਾ ਦਿਆਂਗੇ। ਜ਼ਿਲ੍ਹਾ ਬਰਨਾਲਾ, ਬਰਨਾਲੇ ਕੋਲ ਹੀ ਪਿੰਡ ਹੈ ਇਹ, ਇੱਥੋਂ 93-94 ਕਿਲੋਮੀਟਰ ਹੈਗਾ। ਤੇ ਖੈਰ ਵੇਖਦੇ ਹਾਂ ਅੱਜ ਦੇ ਦਿਨ ਦਾ ਮਾਹੌਲ ਤੇ ਐਂਡ ਤੱਕ ਜ਼ਰੂਰ ਦੇਖੋ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਲਾਜ਼ਮੀ ਕਰ ਲਿਓ ਭਾਈ। ਤੇ ਮਿੱਤਰ ਹਲੇ ਇੱਧਰ ਦਿਖਦਾ ਨਹੀਂ, ਕਹਿੰਦਾ ਸੀ 5 ਮਿੰਟਾਂ 'ਚ ਆ ਗਿਆ, ਤੇ 5 ਮਿੰਟਾਂ ਦੇ ਹਿਸਾਬ ਨਾਲ ਬਾਹਰ ਨਿਕਲਿਆ ਸੀ। ਕੀ ਹਾਲ ਆ? ਤੇ ਇੱਧਰ ਜਾਨਵਰਾਂ ਨੇ ਲਵਾਇਆ ਹੋਇਆ ਜੀ, ਕਿਰ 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 ਹੋਈ ਜਾਂਦੀ ਆ। ਹੋ ਆ ਗਈ ਗੱਡੀ।
7.5 ਫੁੱਟ ਚਾਹੀਦੀ ਹੈ।
ਕੀ ਹਾਲ ਆ ਮਿੱਤਰਾ?
ਜੇ 8 ਫੁੱਟ ਹੋ ਗਈ ਆਪਣਾ ਉਹ ਵੀ ਚੱਲ ਜੂਗਾ।
ਚੱਲ ਜੂਗਾ।
ਆਪਾਂ ਨੂੰ 7.5 ਦਾ ਪੀਸ ਆ ਤੇ ਆਏ ਤੋਂ ਪੁਰਾਣੇ।
ਹਾਂ, ਡੀ ਮਾਡਲ। ਹਾਂ, ਉਹ ਇਹ ਟਰੱਕ ਸੋਹਣੇ ਲੱਗਦੇ ਸੀ ਹਨਾ ਨਵੇਂ ਜ਼ਮਾਨੇ 'ਚ।
ਦੁਬਾਰੇ ਕਹਿੰਦੇ ਨਾ, ਦੁਬਾਰੇ ਆ ਗਏ, ਲਾਂਚ ਕਰਤੇ ਦੁਬਾਰੇ ਟਾਟਾ ਨੇ ਇਹੀ ਚੀਜ਼।
ਠੀਕ ਹੈ ਭਾਈ। ਤੇ ਮਿੱਤਰ ਸੁਰਿੰਦਰ ਸਿੰਘ ਸੋਨੀ, ਪਿੰਡ 'ਚ ਤਾਂ ਸੋਨੀ ਹੈਗਾ, ਕਾਗਜ਼ਾਂ 'ਚ ਭਾਈ ਸੁਰਿੰਦਰ ਸਿੰਘ। ਬਾਹਲਾ ਬਿਜੀ ਹੋ ਰਿਹਾ ਸੀ ਅੱਜ।
ਅੱਜ ਬੀਜੀ ਸੀ, ਇਹ ਕੰਮ ਵੱਧ ਗਿਆ।
ਠੀਕ ਹੈ। ਤੇ ਫੀਡ ਫੈਕਟਰੀ ਵਾਲੇ ਭਾਈ ਬਿਜ਼ਨਸਮੈਨ ਬੰਦੇ ਅਕਸਰ ਹੀ ਬਿਜੀ ਰਹਿੰਦੇ ਦੇਖੇ ਨੇਗੇ।
ਹਾਂ,
ਲੋਟ ਆ। ਚਲੋ ਆਪਾਂ ਪਹੁੰਚਦੇ ਆ ਭਾਈ ਪਹਿਲਾਂ ਪਿੰਡ ਕੱਟੂ ਤੇ ਬਾਈ ਨੂੰ ਮਿਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਅਗਲੀ ਗੱਲਬਾਤ। ਇਹ ਸਾਰੇ ਇੱਥੇ ਇਹੋ ਜਿਹੇ ਟਰੱਕ ਆਉਣਗੇ ਆ ਫੈਕਟਰੀ ਵਾਲੇ ਹਨਾ, ਉਹ ਆਉਂਦਾ ਇੱਕ ਅੱਗੇ।
ਪਾਸਿੰਗ ਉਹ ਹੈ, ਪਾਸਿੰਗ ਨਹੀਂ ਹੈ ਇਹਨਾਂ ਦੀ, ਜਿਵੇਂ ਬਸ ਕਵਾੜ ਹੈ ਉਹ ਹੈ ਬਸ ਇਹ।
ਹਾਂ, ਬਸ ਇੱਥੇ ਆ ਚੱਲੀ ਜਾਂਦੇ ਲੋਕਲ ਜਿਹੇ ਚੱਲੀ ਜਾਂਦੇ ਆ। ਹਾਂ ਹਾਂ,
ਇਹਨਾਂ ਨੂੰ ਹੋ ਗਏ 20-20 ਸਾਲ
ਬਸ ਆ 5-7 ਕਿਲੋਮੀਟਰ ਏਰੀਏ ਚਲਾਈ ਜਾਂਦੇ ਨੇ ਜੇ,
ਵਾ ਇੱਥੇ ਚੱਲੀ ਜਾਂਦੇ। ਇੱਥੇ ਵੀ ਉਹ ਲੈਂਦਾ ਪੈਸੇ,
ਉਹ ਰਲੀ ਮਿਲੀ ਭੁਗਤ ਚੱਲੀ ਜਾਂਦੀ ਹੈ।
ਰਲੀ ਮਿਲੀ ਚੱਲ।
ਲੋਟ ਆ।
ਇੱਧਰਲੀ ਸਾਈਡ ਆ।
ਹਾਂ,
ਕਿੰਨਾ ਕੁ ਅੱਗੇ ਜੀ?
ਉੱਥੋਂ ਆਪਣੀ ਟ੍ਰੇਨ ਚੜ੍ਹ ਜੂ, ਥੱਲੇ ਉਤਰ ਜਾਂਦੀ ਹੈ।
ਗੱਡੀ ਟੱਪ ਜੂ ਜਾਂਦੀ। ਕਿੱਥੋਂ ਜੇ ਮੁੜੂਗੀ?
ਉਹ ਜਿਹੜੀ ਗੱਡੀ ਆਉਂਦੀ ਆ ਮਗਰ ਟਰੈਕਟਰ ਦੇ ਉੱਥੇ ਇੱਧਰਲੇ ਹੱਥ।
ਹਾਂ, ਇਧਰਲੇ ਹੱਥ। ਠੀਕ ਹੈ ਜੀ।
ਉੱਥੇ ਡਿਵਾਈਡਰ ਹੈਗਾ ਜੀ ਅੱਗੇ?
ਹੈਂ?
ਨਾ, ਐਂ ਜਾਣਾ ਪਊ।
ਹਾਂ, ਆਈ ਜਾਣਾ ਪਊਗਾ।
ਠੀਕ ਹੈ ਜੀ।
ਠੀਕ ਆ ਭਾਈ। ਤੇ ਸਮਾਂ ਸਾਨੂੰ ਵਾਹਵਾ ਹੋ ਗਿਆ ਪਿੰਡੋਂ ਤੁਰੇ ਹੋਇਆਂ ਨੂੰ, ਤੇ 2-2.25 ਘੰਟੇ ਹੋ ਗਏ। ਭਾਗਾਂ ਵਾਲੇ ਗੂਗਲ ਨੇ ਸਾਨੂੰ ਪਹਿਲਾਂ ਪੁੱਠੇ ਰਾਹ ਪਾਤਾ, ਉਧਰ ਸੂਏ ਸੂਏ ਜੇ ਆਈ ਗਏ, ਉੱਥੇ ਅੱਗੇ ਆ ਕੇ ਪਹੀ ਮੁੱਕ ਗਈ, ਪਹੀ ਕੀ ਜਮਾਂ ਡੰਡੀ ਵੀ ਨਹੀਂ ਰਹੀ।
In about 1 kilometer, turn right onto Ebenel Balian Moga Dhanola Handia Khudi Kala Road towards Rajgarh.
ਉੱਤੋਂ ਦੀ ਇਹਦੀ ਸੁਣ ਲਾ ਪਹਿਲਾਂ, ਕਿੱਥੇ ਜੀ ਆ ਟ੍ਰੇਨ? ਅੱਗੇ ਆ।
ਉਹ
ਚੱਲ ਮਾੜਾ ਜਿਹਾ ਹੌਲੀ ਚੱਲਦਾ। ਤੇ ਹੁਣ ਗਾਹਾਂ ਆਏ ਬਈ, ਇੱਧਰਲਾ ਜਿਹੜਾ ਕੱਟੂ ਵਾਲਾ ਰੋਡ ਆ, ਇਹਦੇ ਤੇ ਉਹ ਬਣੀ ਜਾਂਦਾ ਸੀ ਗੇਟ ਜਾ, ਇਹ ਰਾਹ ਵੀ ਬੰਦ ਕਰੀ ਬੈਠੇ ਆ। ਤਾਂ ਬਹੁਤ ਟਾਈਮ ਦੇ ਭਾਈ ਚੱਕਰਾਂ 'ਚ ਪਏ ਫਿਰਦੇ ਆ ਨੌਜਵਾਨ। ਤੇ ਇਹ ਆ ਕਹਿੰਦੇ ਬਾਈ ਇਹ ਯਾਰ ਖੇਤ ਵਾਲੀ ਪਹੀ ਆ,
ਟ੍ਰੇਨ ਤਾਂ ਇਹੀ ਹੈ।
ਉਹ ਅੱਗੇ ਹੋਊ ਟ੍ਰੇਨ ਉੱਚੇ ਜਿਹੇ ਥਾਂ 'ਚ।
ਚੱਲ ਗਏ ਫਿਰ।
ਚੱਲ ਫਿਰ ਲੈ ਕੇ ਰੱਬ ਦਾ ਨਾਂ ਦੇਖੀ ਜਾਊਗੀ। ਜਾਂ ਰੋਡ ਤਾਂ ਅੱਗੋਂ ਦੀ ਵੀ ਆਉਂਦਾ ਹੋਊ ਘੁੰਮ ਕੇ ਤੁਹਾਨੂੰ ਕੋਈ। ਉਹ ਵੇਖ ਮੋਟਰਸਾਈਕਲ ਜਾਈ ਜਾਂਦੇ ਆ, ਤਾਂ ਵਧੀਆ ਹੋਊ ਰਾਹ ਯਾਰ, ਉਹ ਕੱਸੀ ਵਾਲਾ
ਪਿੱਛੇ ਜੀ
Proceed to the route.
ਸਹੀ ਹੋਵੇ ਕਹਿੰਦੇ ਤੁਸੀਂ। ਹਾਂ, ਉਧਰ ਡਰਾਈਵਰ ਸਾਡਾ ਭਾਈ ਅੱਜ ਲੌਂਕ ਲੌਂਕ ਕੇ ਗੱਡੀ ਚਲਾ ਰਿਹਾ ਸਟੀਅਰਿੰਗ ਤੇ। ਪਹਿਲਾਂ ਵੀ ਇਹੋ ਜਿਹੇ ਥਾਵਾਂ ਤੇ ਉਧਰੋਂ ਮੁੜ ਕੇ ਆਏ ਆਂਗੇ ਪਿੱਛੋਂ, ਜਿੱਥੇ ਅਸੀਂ ਹੋਰ ਰਾਹ ਪੈ ਗਏ ਸੀ ਪਿੰਡਾਂ ਥਾਣੀ ਦੇ। ਉਹ ਬਾਈ ਨੂੰ ਪੁੱਛ ਲਾਂਗੇ ਅੱਗੇ ਬੰਬੂ ਆਉਂਦਾ ਕੋਈ ਸਕੂਟਰੀ ਵਾਲਾ, ਪੁੱਛੀ ਬਾਈ ਨੂੰ ਮਾੜਾ ਜਿਹਾ, ਕੱਟੋ ਜਾਣਾ
ਬਾਈ, ਕੱਟੂ ਨੂੰ ਆਹੀ ਜਾਊਗਾ। ਸਾਫ ਹੈ, ਵਗ ਜਾਂਗੇ,
ਵਗ ਜਾ। ਮੈਂ ਕਿਹਾ ਸੂਆ ਟ੍ਰੇਨ ਹੀ ਆ,
ਵਗ ਜਾਂਗੇ ਕਹਿੰਦਾ ਉਹ ਤਾਂ।
ਪਹੁੰਚ ਜਾਂਗੇ। ਚੱਲ ਅੱਜ ਆਪਾਂ ਕੋਈ ਨਾ।
In 1.7 kilometers, turn right.
ਠੀਕ ਹੈ,
ਸਹੀ ਹੈ, ਸਹੀ।
ਦੇਖ ਤੈਨੂੰ ਅੱਜ ਐਡਵੈਂਚਰ ਕਰਾਇਆ।
ਐਡਵੈਂਚਰ ਤਾਂ ਪਿਛਲਾ ਸੀਗਾ, ਆਹ ਤਾਂ ਫਿਰ ਵੀ ਸਹੀ ਹੈ,
ਉਹ ਵਧੀਆ ਸੀ, ਇਹ ਸਹੀ ਹੈ, ਉਹ ਵਧੀਆ ਸੀ।
ਬੜਾ ਵਧੀਆ ਸੀਗਾ। ਯਾਤਰਾ ਤੇ ਕਰ ਦਿੰਦਾ ਮੈਂ, ਤੂੰ ਦੇਖੀ ਚੱਲੀ। ਲੈ
ਹੌਲੀ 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 ਕੁਹਾੜੀਆਂ ਚੱਕੀ ਫਿਰਦੇ ਆ।
ਇਹ ਉਹ ਆ ਬਈ ਜਗਲਾ ਤੇ
ਹਾਂ, ਜੰਗਲਾਤ ਮਹਿਕਮਾ। ਮੈਨੂੰ ਨਜ਼ਾਰਾ ਆਈ ਜਾਂਦਾ ਰਾਹ ਜਿਹਾ ਦੇਖ ਦੇਖ ਕੇ। ਚੌੜ ਨਹੀਂ
ਹਾਂ, ਉਹ ਹੈ, ਉਹ ਦੂਜੀ ਹੋਵੇ ਇਹਦੇ ਤੇ ਸੇਵਕਾ ਓਏ।
ਨਹੀਂ, ਅੱਗੇ 1 ਕਿਲੋਮੀਟਰ ਅੱਗੇ ਰੋਡ ਆ ਜੂਗਾ।
ਹਾਂ ਓਏ।
ਹਾਂ ਹਾਂ, ਗੱਡੀ
ਸੇਵਕ। ਗੱਡੀ ਹੋਵੇ ਉਹ ਦੂਜੀ ਤੇਰੀ ਆਫ ਰੋਡਿੰਗ ਵਾਲੀ, ਆਫ ਰੋਡਿੰਗ ਵਾਲੀ, ਤਿੰਨ ਟਾਇਰੇ ਜੀ।
ਉਹ ਅਫਰੀਕਾ ਜੰਗਲਾਂ ਵਾਲੀ, ਜੰਗਲ ਸਫਾਰੀ ਵਾਲੀ।
ਹਾਂ,
ਆਹ ਸਹੀ ਆ।
ਪਹਿਲਾਂ ਉਤਰੀ, ਫਿਰ ਮੈਂ ਦੱਬ ਕੇ ਲਾ ਦੂੰ ਇੱਧਰ।
ਹਾਂ, ਉਹ ਖੜਾ ਬਾਈ ਵੀ ਭਾਈ ਆਪਾਂ ਨੂੰ ਡੀਕੀ ਜਾਂਦਾ ਇੰਗਲੈਂਡ ਵਾਲਾ।
ਚੱਲ,
ਬਾਈ ਇੱਧਰ ਹੀ ਦੱਬ ਕੇ ਲਾ ਲਾ
ਲੰਘਿਆ ਨਹੀਂ ਜਾਣਾ ਮੈਂ।
ਲਾ ਲਾ। ਵਾਹਿਗੁਰੂ। ਕੀ ਹਾਲ ਆ ਮਿੱਤਰਾ?
ਹੋਰ ਸੁਖੀ ਸ਼ਾਂਤੀ ਪਹੁੰਚ ਗਏ?
ਵਧੀਆ ਵਧੀਆ ਵਧੀਆ, ਜਮਾਂ ਚੜ੍ਹਦੀ ਕਲਾ। ਇੱਧਰ ਵੀ ਲਵਾ ਦਿਓ ਹਾਜ਼ਰੀ।
ਆ ਜਾ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਮਿੱਤਰ ਬਾਈ ਕੱਲ੍ਹ ਹੀ ਆਇਆ ਹਲੇ ਇੰਗਲੈਂਡ ਤੋਂ, ਤੇ ਅੱਜ ਆਪਾਂ ਬਾਈ ਕੋਲੇ ਪਹੁੰਚ ਗਏ ਆ।
ਚਲੋ, ਤੁਸੀਂ ਗਲਤ ਰਾਹ ਪੈ ਗਏ ਪਿੱਛੋਂ, ਉੱਤੇ ਵੀ ਮੁੜ।
ਆ ਜਾ। ਅਸੀਂ ਨਾ ਉਹ ਬਾਹਲਾ ਗਲਤ ਪੈ ਗਏ ਬਈ ਅਸੀਂ।
ਤੁਸੀਂ ਫੋਨ ਲਾ ਲੈਣਾ ਸੀ ਮਾੜਾ ਜਿਹਾ, ਗਲਤੀ ਹੋ ਗਈ।
ਮੈਂ ਵੈਸੇ ਹੀ ਲਾਇਆ, ਮੈਂ ਕਿਹਾ ਚੱਲ ਸਹੀ ਹੋਊ, ਸੜਕ ਲੰਘਦੀ ਹੋਊਗੀ ਯਾਰ ਬਾਈ।
ਸਤਿ ਸ਼੍ਰੀ ਅਕਾਲ ਬਾਈ, ਆ ਜਾਓ ਜੀ ਆਇਆਂ ਨੂੰ, ਆ ਜਾਓ ਅੰਦਰ।
ਆਇਓ।
ਬਹੁਤ ਪੁੱਛਣਾ।
ਅੱਖਾਂ ਨਹੀਂ ਖੁੱਲਦੀਆਂ।
ਹਾਂ, ਨਹੀਂ ਨਹੀਂ, ਕੋਈ ਨਾ, ਬਣਾਈ ਸੁਣੀ ਇੱਧਰੋਂ। ਤੇ ਆਪਾਂ ਨੂੰ ਬਈ ਘੰਟਾ ਸਵਾ ਘੰਟਾ ਹੋ ਗਿਆ ਇਸ ਮਿੱਤਰ ਕੋਲੇ। ਤੇ ਇੱਧਰ ਨੂੰ ਹੋ ਜਾ ਮਾੜਾ ਜਿਹਾ ਸੁਣੀ, ਇੱਧਰੋਂ ਸਿੱਧਾ ਹੀ ਧੁੱਪ ਪੈ ਜੂ ਮੂੰਹ ਤੇ। ਤੇ ਬਾਈ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਬਾਈ ਇਹ ਆਇਆ ਆਪਣਾ ਇੰਗਲੈਂਡ ਤੋਂ, ਕੱਲ੍ਹ ਹੀ ਆਇਆ ਹਜੇ। ਤੇ ਆਹ ਸੌਦਾ ਪੱਤਾ ਲੈ ਕੇ ਆਏ ਸੀਗੇ ਇਹ hollyland ਦੇ ਮਾਈਕ, ਜਿਹੜੇ ਤੇ ਆਪਾਂ ਗੱਲ ਕਰਦੇ ਸੀਗੇ ਕਿ ਇੱਥੋਂ ਮਿਲਦੇ ਨਹੀਂ।
ਹੂੰ।
ਤੇ ਨਾਲੇ ਇੰਨੇ ਬਹਾਨੇ ਨਾਲ ਬਾਈ ਦੇ ਕੋਲੇ ਮਿਲ ਗਏ, ਤੇ ਨਾਲੇ ਆਹ ਲੈ ਜਾਂਗੇ ਆਪਾਂ ਜੇ ਜਿਹਦੀ ਆਪਾਂ ਨੂੰ ਸਭ ਤੋਂ ਜ਼ਿਆਦਾ ਲੋੜ ਸੀਗੀ, hollyland lark M2 combo. ਤੇ ਆਹ ਲੱਗੇ ਤੁਹਾਨੂੰ ਦਿਖਦੇ ਹੋਣਗੇ, ਤੇ ਬਾਜ ਦਾ ਫਰਕ ਵੀ ਬਾਈ ਤੁਸੀਂ ਆਪ ਦੱਸ ਦਿਓ। ਤੇ ਬਾਕੀ ਬਾਈ ਹਾਜ਼ਰੀ ਆਪਾਂ ਪਹਿਲਾਂ ਲਵਾਤੀ ਸੀਗੀ।
ਹਾਂਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਪਿੰਡ ਆਉਂਦੇ ਸਾਡੇ।
ਤੇ ਨਹੀਂ, ਧੰਨਵਾਦ ਤੁਹਾਡਾ ਵੀ ਬਾਈ।
ਤੇ ਬਾਈ ਦੇਖਣ ਵਾਲਿਆਂ ਨੂੰ ਸਾਰਾ ਬਾਈ ਵੱਧ ਪਤਾ, ਨਿਆਣਿਆਂ ਨੂੰ ਦਿਖਾਓ ਹੈ, ਪੰਜਾਬ ਨਾਲ ਜੋੜੋ, ਪੰਜਾਬ ਆਓ ਸਾਰੇ। ਤੇ ਆਪਣੀ ਤਾਂ ਇਹੀ ਕੋਸ਼ਿਸ਼ ਆ, ਥੋੜ੍ਹੇ ਟਾਈਮ ਮਾਰ ਲਿਆ ਕਰੀਏ ਗੇੜਾ ਤਾਂ ਚੰਗੀ ਗੱਲ ਹੈ।
ਬਾਈ ਆਇਆ ਸੀ ਪਹਿਲਾਂ, ਕਹਿੰਦਾ ਜਨਵਰੀ 'ਚ ਅਸੀਂ, ਤੇ ਬਾਈ ਤੇ ਬਾਈ ਦੀ ਗੁੜੀਆ, ਤੇ ਕਹਿੰਦਾ 5-6 ਮਹੀਨਿਆਂ 'ਚ ਦੁਬਾਰੇ ਗੇੜਾ ਲੱਗ ਗਿਆ। ਬਾਈ ਕਹਿੰਦਾ ਸਾਲ 'ਚ ਇੱਕ ਦੋ ਗੇੜੇ ਲੱਗ ਹੀ ਜਾਂਦੇ ਆ। ਚੰਗੀ ਗੱਲ ਆ ਬਾਈ, ਇੰਨੇ ਨਾਲ ਬੱਚੇ ਆਪਣੇ ਪੰਜਾਬ ਨਾਲ ਜੁੜੇ ਰਹਿੰਦੇ ਆ, ਹੈ ਨਾ।
ਹੂੰ। ਨਹੀਂ ਨਹੀਂ, ਵਧੀਆ ਬਾਈ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ ਉੱਥੇ, ਮਤਲਬ ਮੇਨ ਸ਼ਹਿਰ ਤੁਹਾਨੂੰ ਕਿਹੜਾ ਲੱਗਦਾ ਗਾ?
ਬਾਈ ਉੱਦਾਂ ਸਵਿੰਡਨ ਪੈਂਦਾ ਸ਼ਹਿਰ, ਪਰ ਤਕਰੀਬਨ ਆਪਣਾ ਜ਼ਿਆਦਾਤਰ ਸਾਰੇ ਸਾਊਥ ਹਾਲ ਨੂੰ ਹੀ ਜਾਣਦੇ ਆ, ਲੰਡਨ 'ਚ ਪੈਂਦਾ।
ਹਾਂ, ਸਾਊਥ ਵਾਲਾ,
ਤੇ ਸਾਊਥ ਹਾਲ ਤੋਂ ਤਕਰੀਬਨ ਘੰਟੇ ਕੁ ਦੀ ਦੂਰੀ ਆ।
ਠੀਕ ਹੈ।
ਹਾਂਜੀ।
ਤੁਸੀਂ ਕਦੋਂ ਦੇ ਗਏ ਹੋ ਬਾਈ ਉੱਥੇ?
ਬਾਈ ਮੈਂ ਗਿਆ 2008 ਦਾ।
2008 ਤੇ, ਠੀਕ ਹੈ।
ਹਾਂਜੀ।
ਸੋਹਣੇ ਪੈਰ ਲਾਏ ਹੋਣਗੇ ਪਰਮਾਤਮਾ ਨੇ ਫਿਰ।
ਹਾਂਜੀ, ਬਹੁਤ ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ।
ਚੱਲ ਵਧੀਆ। ਜਿਹੜੇ ਹੁਣ ਅੱਜ ਕੱਲ੍ਹ ਨਵੇਂ ਮੁੰਡੇ ਕੁੜੀਆਂ ਜਾਂਦੇ ਆ, ਉਹਨਾਂ ਵਾਸਤੇ ਕੋਈ ਸੰਦੇਸ਼ ਉੱਥੇ ਬਾਰੇ?
ਸੰਦੇਸ਼ ਬਾਈ ਬਸ ਇਹੀ ਆ, ਥੋੜ੍ਹਾ ਕਾਹਲੀ ਨਾ ਕਰੇ ਕੋਈ ਵੀ ਬੰਦਾ, ਜੇ ਥੋੜ੍ਹਾ ਦਾਣਾ ਪਾਣੀ ਕਿਤੇ ਵੀ ਲਿਖਿਆ ਕੰਮ ਬਾਈ, ਇਹੋ ਜਿਹੀ ਗੱਲ ਨਹੀਂ, ਕੰਮ ਮਿਲ ਜਾਂਦਾ।
ਹਾਂਜੀ,
ਅਤੇ ਥੋੜ੍ਹਾ ਟਾਈਮ ਸਟਰਗਲ ਜ਼ਰੂਰ ਕਰਨੀ ਪੈਂਦੀ ਹੈ। ਕਈ ਮੇਰੇ ਵੀਰ ਉਹ ਟਾਈਮ ਦੇ ਵਿੱਚ ਸੋਚਦੇ ਆ ਵੀ ਕੁਛ ਨਹੀਂ, ਵਾਪਸ ਮੁੜ ਜਾਈਏ, ਪਰ ਇੰਨੇ ਪੈਸੇ ਲਾ ਕੇ ਜਾਂਦੇ ਹੋ, ਵਾਪਸ ਆਉਣ ਦਾ ਕੋਈ ਤੁੱਕ ਨਹੀਂ। ਅਤੇ ਸਬਰ ਕਰੋ, ਮਿਲ ਜਾਂਦਾ ਕੰਮ, ਕੰਮ ਬਥੇਰਾ। ਅਤੇ ਮੈਂ ਤਾਂ ਇਹੀ ਪ੍ਰੈਫਰੈਂਸ ਦਿੰਦਾ, ਜਿਹੜਾ ਮੇਰਾ ਵੀਰ ਭਾਈ ਜਾਂਦਾ ਇਕੱਲਾ ਕੋਈ ਨਾ ਆਪਣੀ ਕੁੜੀਆਂ ਨੂੰ ਭੇਜੋ ਅਤੇ ਨਾ ਹੀ ਟਰਾਈ ਕਰੋ ਜਦੋਂ ਸਟੂਡੈਂਟ ਵੀਜ਼ੇ 'ਤੇ ਭੇਜੋ, ਨਾਲ ਪਾਰਟਨਰ ਜ਼ਰੂਰ ਭੇਜੋ, ਕਿਉਂਕਿ ਇਕੱਲੇ ਬੰਦੇ ਦੀ ਸਟਰਗਲ ਬਹੁਤ ਆ।
ਹਾਂਜੀ, ਹਰਿਆਲੀ ਦਿਖਾ ਦੇ ਵਿੱਚ। ਹਾਂ ਹਾਂ,
ਜੇ ਤੁਸੀਂ ਦੋ ਜਾਣੇ ਹੋ ਫਿਰ ਉਹੀ ਤੁਹਾਡੀ ਕਮਾਈ ਦੁੱਗਣੀ ਹੁੰਦੀ, ਅਤੇ ਨਾਲੇ ਜੇ ਇੱਕ ਬੰਦਾ ਨੂੰ ਕੰਮ ਨਹੀਂ ਵੀ ਮਿਲਦਾ, ਦੂਜੇ ਬੰਦੇ ਨੂੰ ਕੰਮ ਫੁੱਲ ਮਿਲ ਜਾਂਦਾ।
ਹਾਂਜੀ ਬਾਈ, ਠੀਕ ਹੈ।
ਸੋ ਹਾਂਜੀ ਹਾਂ, ਪਰ ਇਕੱਲੇ ਬੰਦੇ ਲਈ ਸਟਰਗਲ ਬਹੁਤ ਹੈ ਕਿ ਇਕੱਲਾ ਬੰਦਾ ਜਾਵੇ, ਵਰਕ ਪਰਮਿਟ 'ਤੇ ਜਾਵੇ, ਪਰ ਜੇ ਕੋਈ ਬੰਦਾ ਸਟੂਡੈਂਟ ਜਾਂਦਾ ਇਕੱਲਾ, ਉਹਦੇ ਲਈ ਸਟਰਗਲ ਆ, ਪਰ ਹੌਲੀ ਹੌਲੀ ਕਾਮਯਾਬ ਹੋ ਜਾਂਦਾ, ਪਰ ਸਟਰਗਲ ਜ਼ਰੂਰ ਆ।
ਉਹਨਾਂ ਨਾਲ ਖਰਚਾ ਪਾਣੀ ਮੇਨਟੇਨ ਹੋ ਜਾਂਦਾ ਇਹਨਾਂ ਨਾਲ।
ਪਰ ਜੇ ਤੁਸੀਂ ਦੋ ਜਾਣੇ ਹੋ ਤਾਂ ਇਹ ਤੋਂ ਬਿਨਾਂ ਤਾਂ ਵਧੀਆ, ਦੋ ਜਾਣੇ ਹੋ ਤਾਂ ਮੈਂ ਕਹਿੰਦਾ ਇਹੀ।
ਠੀਕ ਆ ਬਾਈ ਜੀ।
ਹਾਂ
ਉੱਥੇ ਇਹ ਵੀ ਫਰਕ ਆ ਕੋਈ ਜਿਵੇਂ ਏਰੀਆ ਦਾ, ਜਿਵੇਂ ਆਪਣੇ ਸ਼ਹਿਰਾਂ ਦਾ ਖਾਲੀ ਦਿੱਲੀ, ਮੁੰਬਈ, ਚੰਡੀਗੜ੍ਹ ਵੀ ਕੰਮ ਦਾ ਕਿਸੇ ਪਾਸੇ ਉਹ ਤੁਹਾਡੇ ਵੀ ਕਿਹੜੇ ਏਰੀਏ 'ਚ ਠੀਕ ਆ ਕੰਮ?
ਹਾਂਜੀ ਹਾਂਜੀ, ਜ਼ਰੂਰ ਕੰਮ ਦਾ ਜ਼ਰੂਰ ਫਰਕ ਆ। ਉਹੀ ਹਾਂ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਨਾ ਬਾਈ ਨਾਲ ਵੀ ਸਾਊਥ, ਸਾਰੇ ਸਾਊਥ ਵਾਲ ਜਾਂ ਬਰਮਿੰਘਮ ਦੋ ਹੀ ਮੇਨ ਸ਼ਹਿਰ ਨੇ ਜਿਨ੍ਹਾਂ ਨੂੰ ਜਾਣਦੇ ਆ, ਜਿਨ੍ਹਾਂ ਵੀ ਗੱਲ ਕੋ ਹਰੇਕ ਹੀ ਕਹੂ ਸਾਡਾ ਸਾਊਥ ਗਿਆ ਜਾਂ ਬਰਮਿੰਘਮ।
ਹਾਂ ਹਾਂ
ਸੋ ਇਹੀ ਦੋ ਸਿਟੀਆਂ ਦੇ ਸਭ ਤੋਂ ਵੱਧ ਆਪਣੇ ਪੰਜਾਬੀ ਰਹਿੰਦੇ ਆ, ਅਤੇ ਸਭ ਤੋਂ ਵੱਧ ਪੰਜਾਬੀ ਕੋਈ ਨਵਾਂ ਆਉਂਦਾ ਇੱਥੇ ਹੀ ਆਉਂਦਾ ਸਭ ਤੋਂ ਪਹਿਲਾਂ।
ਹਾਂ,
ਸੋ ਮੇਰੇ ਕੋਈ ਵੀ ਨਵਾਂ ਜਾਂਦਾ ਜਾਂ ਉੱਥੇ ਕੋਈ ਵੀ ਰਹਿੰਦਾ ਵੀਰ ਭਰਾ, ਤੁਸੀਂ ਆਸੇ ਪਾਸੇ ਮੂਵ ਹੋ, ਕੰਮ ਬਹੁਤ ਆ। ਇਹ ਦੋਵਾਂ ਨੂੰ ਛੱਡ ਕੇ ਕਿਤੇ ਬਾਹਰ ਜਾਓਗੇ, ਕੰਮ ਬਹੁਤ ਆ। ਪਰ ਜੇ ਤੁਸੀਂ ਕਹੋਗੇ ਅਸੀਂ ਰਹਿਣਾ ਵੀ ਉੱਥੇ ਹੀ ਆ, ਤਾਂ ਕੰਮ ਉੱਥੇ ਵੀ ਹੈਗਾ, ਪਰ ਥੋੜ੍ਹਾ ਟਾਈਮ ਲੱਗਦਾ।
ਹਾਂਜੀ,
ਪਰ ਜੇ ਤੁਸੀਂ ਕਿਤੇ ਬਾਹਰਲੇ ਸ਼ਹਿਰਾਂ 'ਚ ਮੂਵ ਹੋ ਜਾਓ, ਨੇੜੇ ਤੇੜੇ ਦੂਰ ਦਰਾਡੇ ਦੇ, ਤਾਂ ਉੱਥੇ ਕੰਮ ਬਹੁਤ ਆ, ਪਰ ਠੀਕ ਆ, ਮਿਲ ਜਾਂਦਾ ਕੰਮ, ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਹਾਂ
ਬਾਈ ਦਾ ਨਾਂ ਆਪਾਂ ਦੱਸਿਆ ਹੀ ਨਹੀਂ, ਸਿਮਰ ਗਿੱਲ ਬਾਈ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਕੱਟੂ, ਬਾਲੀਆਂ ਵਾਲੇ ਰੋਡ 'ਤੇ, ਤੇ ਜ਼ਿਲ੍ਹਾ ਬਾਈ ਇਹ ਬਰਨਾਲਾ।
ਹਾਂਜੀ, ਬਰਨਾਲਾ।
ਠੀਕ ਹੈ ਬਾਈ ਜੀ, ਤੇ ਮਿਹਰਬਾਨੀ, ਵਧੀਆ ਲੱਗੇ ਗੱਲਾਂ ਬਾਤਾਂ ਕਰਕੇ।
ਨੋ ਪ੍ਰੋਬਲਮ ਭਾਜੀ।
ਤੇ ਹੁਣ ਹੋਰ ਕੋਈ ਖਾਸ ਖਬਰ ਸੁਣਾਉਂਗੇ ਉੱਥੋਂ ਦੀ?
ਖਾਸ ਖਬਰ ਕੋਈ ਨਹੀਂ ਬਾਈ, ਬਸ ਵਧੀਆ ਨਜ਼ਾਰੇਦਾਰ ਹੈ ਕੰਟਰੀ, ਮਸਟ ਵਿਜ਼ਿਟ ਐਵਰੀਵਨ।
ਬਸ।
ਜੇ ਕੋਈ ਜਾਂਦਾ, ਜੇ ਕੋਈ ਨਵਾਂ ਵੀ ਜਾਂਦਾ ਭੈਣ ਭਾਈ, ਤਾਂ ਆਪਣਾ ਟਰਾਈ ਕਰੋ ਵੀ ਵਰਕ ਪਰਮਿਟ ਹੋਵੇ, ਅਤੇ ਵਰਕ ਪਰਮਿਟ ਵੀ ਹੋਵੇ ਜੈਨੂਅਨ।
ਹਾਂਜੀ ਹਾਂਜੀ
ਅੱਜ ਕੱਲ੍ਹ ਵਰਕ ਪਰਮਿਟ ਬਹੁਤ ਇੱਦਾਂ ਚੱਲੇ ਹੋਏ ਆ, ਜਿਵੇਂ ਕੰਪਨੀਆਂ ਤੁਹਾਨੂੰ ਕਹਿੰਦੀਆਂ ਅਸੀਂ ਕੰਮ ਦਵਾਵਾਂਗੇ ਜੀ, ਸਾਨੂੰ ਕੰਮ ਮਿਲ ਜੂਗਾ, ਪਰ ਜਿਹੜੀਆਂ ਉਹ ਕੰਪਨੀਆਂ ਹੁੰਦੀਆਂ ਉਹ ਸਾਰੀ ਫਰਜ਼ੀ ਹੁੰਦੀਆਂ।
ਹਾਂਜੀ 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 ਬਾਈ।
ਅਤੇ ਜਦੋਂ ਬੰਦਾ ਉੱਥੇ ਜਾਂਦਾ, ਉਹ ਤੁਹਾਨੂੰ ਕੰਮ ਨਹੀਂ ਮਿਲਦਾ ਉਹ ਕੰਪਨੀ 'ਤੇ, ਕਿਉਂਕਿ ਉਹ ਕੰਪਨੀ ਪੇਪਰਾਂ 'ਚ ਹੀ ਹੁੰਦੀ ਆ, ਉੱਦਾਂ ਕੋਈ ਕੰਪਨੀ ਨਹੀਂ ਹੈਗੀ।
ਹਾਂ, ਬਸ ਪੇਪਰਾਂ 'ਚ ਹੀ ਨਾ ਆਉਂਦਾ ਇਕੱਲਾ।
ਹਾਂ, ਅਤੇ ਉਦੋਂ ਬਾਅਦ ਥੋੜ੍ਹੇ ਟਾਈਮ ਬਾਅਦ ਜਦੋਂ ਤੁਸੀਂ ਬਾਹਰ ਕਿਤੇ ਕੰਮ ਕਰਦੇ, ਦੋ ਨੰਬਰ 'ਚ ਕਰਦੇ ਹੋ ਕੰਮ, ਤੁਸੀਂ ਇੱਕ ਨੰਬਰ ਤੁਹਾਨੂੰ ਕੰਮ ਨਹੀਂ ਮਿਲਦਾ, ਕਿਉਂਕਿ ਉਹ 'ਤੇ ਲਿਖਿਆ ਹੁੰਦਾ ਤੁਸੀਂ ਇਹੀ ਕੰਪਨੀ 'ਚ ਕੰਮ ਕਰ ਸਕਦੇ ਹੋ।
ਹਾਂ ਹਾਂ
ਜੇ ਕੋਈ ਹੋਰ ਕੰਪਨੀ ਕੰਮ ਕਰੋਗੇ, ਫਿਰ ਉਹ ਸਮ ਕੰਪਨੀ ਕੀ ਕਰਦੀ ਆ, ਉਹ ਫਿਰ ਤੁਹਾਨੂੰ ਕਹਿੰਦੀ ਆ ਵੀ ਅਸੀਂ ਟੈਕਸ ਤੁਹਾਨੂੰ ਭਰਨਾ ਪੈਣਾ।
ਹਾਂ
ਸੋ ਕਈ ਬੰਦੇ ਇਹੋ ਜਿਹੇ ਆ ਜਿਹੜੇ ਸਿਰਫ ਵੀਜ਼ਾ ਬਚਾਉਣ ਦੇ ਲਈ ਕੰਮ ਨਹੀਂ ਕਰਦੇ, ਪਰ ਟੈਕਸ ਨੂੰ ਭਰਨਾ ਪੈ ਰਿਹਾ, ਨਹੀਂ ਤਾਂ ਉਹਨਾਂ ਵੀਜ਼ਾ ਨਹੀਂ ਵਧਣਾ ਅਤੇ ਨਾ ਹੀ ਉਹ ਵੀਜ਼ਾ ਚੇਂਜ ਹੁੰਦਾ।
ਹਾਂ ਹਾਂ, ਫਿਰ ਉਹ
ਅਤੇ ਜੇ ਕੋਈ ਬੰਦਾ ਜਾਂਦਾ ਵੀ ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਬਹੁਤ ਔਖਾ, ਔਖਾ ਵੀ ਨਹੀਂ ਕਹਿ ਸਕਦੇ, ਪਰ ਜਿੱਦਾਂ ਸਟਰਗਲ ਬਹੁਤ ਆ ਦੋ ਨੰਬਰ 'ਚ ਬਾਈ। ਕੋਈ ਸਪੈਸ਼ਲੀ ਇੰਗਲੈਂਡ ਦੇ ਵਿੱਚ ਬੰਦਾ ਨਹੀਂ ਪੱਕਾ ਹੁੰਦਾ ਜਲਦੀ।
ਹਾਂ,
ਮੈਂ ਖੁਦ ਦੀ ਸਟੋਰੀ ਆ ਤਾਂ ਮੈਂ ਜਦੋਂ ਪਹਿਲੀ ਵਾਰ ਇੰਡੀਆ ਆਇਆ, ਮੈਂ ਬਾਈ 11 ਸਾਲ ਬਾਅਦ ਆਇਆ, ਉਹ ਵੀ ਮੈਂ ਵਿਆਹ ਕਰਾ ਕੇ ਫਿਰ ਆਇਆ।
ਠੀਕ ਹੈ।
ਸਿਰਫ 2000, ਹਾਂਜੀ, 17 'ਚ ਆਇਆ, ਪਹਿਲੀ ਵਾਰ ਇੰਡੀਆ ਆਇਆ।
2008 'ਚ ਗਏ, ਉਸ ਤੋਂ ਬਾਅਦ 11 ਸਾਲ ਬਾਅਦ ਉਰੇ ਆਏ। ਵਾਹ ਵੀ ਵਾਹ, ਕਿਹੋ ਜਿਹੀ ਫੀਲਿੰਗ ਹੋਊ ਉਦੋਂ ਹਨਾ ਜਦੋਂ ਵਾਪਸ ਆਏ?
ਫੀਲਿੰਗ ਬਾਈ ਬਹੁਤ ਵਧੀਆ, ਪਰ ਜਦੋਂ ਅਸੀਂ ਵੀ ਗਏ ਸੀ ਨਵੇਂ ਨਵੇਂ 2008 'ਚ, ਜਿਹਨੂੰ ਵੀ ਕੋਈ ਮਿਲਦਾ ਸੀ, ਕੋਈ ਕਹਿੰਦਾ ਮੈਨੂੰ ਇੱਥੇ ਬਾਈ 20 ਸਾਲ ਹੋ ਗਏ, ਕੋਈ ਕਹਿੰਦਾ ਮੈਨੂੰ 12 ਸਾਲ ਹੋ ਗਏ ਮੈਂ ਇੰਡੀਆ ਨਹੀਂ ਗਿਆ।
ਹਾਂ
ਅਸੀਂ ਸੋਚਦੇ ਯਾਰ ਇਹ ਕਿਵੇਂ ਇੰਨਾ ਟਾਈਮ ਕੱਢ ਗਏ ਯਾਰ, ਵੀ ਅਸੀਂ ਤਾਂ ਯਾਰ ਵਗ ਜਾਣਾ ਸਾਲ ਕੁ ਬਾਅਦ ਨਾ।
ਹਾਂ
ਪਰ ਇਹੋ ਜਿਹੀਆਂ ਮਜਬੂਰੀਆਂ, ਇਹੋ ਜਿਹੇ ਬੰਦਾ ਇਹੀ ਥਾਂ 'ਤੇ ਫਸ ਜਾਂਦਾ ਨਾ ਫਿਰ ਬਾਅਦ 'ਚ, ਕਿਉਂਕਿ ਜਦੋਂ ਅਸੀਂ ਵਗ ਗਏ, ਮੈਂ ਵੀ ਸਟੂਡੈਂਟ ਹੀ ਗਿਆ ਸੀ ਮੈਂ ਦੱਸਾਂ ਨਾ, ਅਤੇ ਸਟੂਡੈਂਟ ਗਏ, ਕੰਮ ਕਾਰ ਨਹੀਂ ਮਿਲਿਆ ਕੋਈ, ਮੈਂ ਇਕੱਲਾ ਗਿਆ ਸੀ।
ਹਾਂ ਹਾਂਜੀ ਬਾਈ।
ਫਿਰ ਤੁਸੀਂ ਕੀ ਨਾ ਇਲੀਗਲ ਹੋ ਜਾਂਦਾ ਬੰਦਾ। ਮੈਂ 2 ਨੰਬਰ 'ਚ ਹੋ ਗਿਆ, ਮੈਂ ਕੰਮ ਕੀਤਾ ਚੋਰੀਆਂ, ਉਹ ਤੋਂ ਬਾਅਦ ਵੀਜ਼ਾ ਖਤਮ ਹੋ ਗਿਆ, ਵਾਪਸ ਤੁਸੀਂ ਆ ਨਹੀਂ ਸਕਦੇ।
ਹਾਂ
ਸੋ ਫਿਰ ਉੱਥੇ ਰਹਿ ਕੇ ਹੀ ਤੁਸੀਂ ਰਹੇ। ਫਿਰ ਮੈਂ ਹੌਲੀ ਹੌਲੀ ਚਲ ਰੱਬ ਨੇ ਮੇਲ ਮਿਲਾਏ, ਵਿਆਹ ਹੋ ਗਿਆ। ਸੋ ਵਿਆਹ ਕਰਾ ਕੇ ਉਹ ਤੋਂ ਬਾਅਦ ਮੈਂ ਇੰਡੀਆ ਆਇਆ।
ਹਾਂ
ਸੋ ਉੱਥੇ ਸਿਰਫ ਇੱਕੋ ਹੀ ਆ, ਅਨਲੈਸ ਵਿਆਹ ਕਰਾਓ ਉੱਥੋਂ ਦੇ ਕੋਈ ਬੋਰਨ ਹੋਵੇ ਕੁੜੀ ਜਾਂ ਬ੍ਰਿਟਿਸ਼ ਬੋਰਨ ਹੋਵੇ ਤਾਂ, ਜਾਂ ਤੁਹਾਨੂੰ ਉੱਥੇ ਰਹਿੰਦਿਆਂ ਨੂੰ ਜਿੱਦਾਂ ਤੁਹਾਡੇ ਬੱਚਾ ਹੁੰਦਾ, ਬੱਚੇ ਨੂੰ 7 ਸਾਲ ਹੋ ਗਏ ਰਹਿੰਦੇ ਨੂੰ, ਫਿਰ ਤੁਸੀਂ ਕੇਸ ਲਾ ਸਕਦੇ ਬੱਚੇ ਦੇ ਸਿਰ 'ਤੇ।
ਹਾਂ ਹਾਂ ਹਾਂਜੀ ਬਾਈ।
ਉੱਦਾਂ ਬਹੁਤ ਔਖਾ।
ਠੀਕ ਹੈ ਬਾਈ। ਹੁਣ ਹਰੇਕ ਸਾਲ ਗੇੜਾ ਲੱਗਦਾ ਰਹਿੰਦਾ?
ਹਾਂ ਹਾਂਜੀ, ਤਕਰੀਬਨ ਟਰਾਈ ਕਰੀਦੀ ਆ, ਬਾਕੀ ਜਦੋਂ ਬਣ ਜਾਂਦਾ ਸਬੱਬ ਤਾਂ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਵੀ ਆਪਣੇ ਪੰਜਾਬ ਹੀ ਆਈਏ ਰਾਤ ਨਾਲ ਹੋਰ ਕਿਤੇ ਜਾਣ ਨਾਲੋਂ।
ਚਲ ਹਾਂ, ਬਾਈ ਦੀ ਗੁੜੀਆ ਛੋਟੀ ਜਿਹੀ 7-8 ਸਾਲਾਂ ਦੀ, ਆਪਣੇ ਘੁੱਦੇ ਮਿੱਤਰ ਦੀ ਗੁੜੀਆ ਵਰਗੀ ਆ। ਥੱਲੇ ਜਾ ਕੇ ਮਿਲਿਆਉਂਦੇ ਆ ਗੁੜੀਆ ਨਾਲ ਵੀ। ਚੱਲੀਏ ਬਾਈ ਥੱਲੇ, ਨਾਲੇ ਹੌਲੀ ਹੌਲੀ ਅਸੀਂ ਪਿੰਡ ਵੱਲ ਵਧ ਲਾਂਗੇ।
ਚਲੋ ਆ ਜਾਓ, ਆ ਜਾਓ, ਆ ਜਾਓ।
ਆ ਜਾ ਸੋਨੀ, ਧੰਨਵਾਦ ਤੇਰਾ।
ਉਹ ਕਹੇ ਲੱਗਦਾ ਲਾਉਣੇ ਤੇਰੇ ਪਤਾ ਲੈ ਮਾਈਕ ਲਾਈ ਉਹ ਲਾਉਣਾ ਤੇਰੇ ਲਿਆ।
ਆ ਗਈ ਭਾਈ ਗੁੜੀਆ। ਹਰਜਿੰਦ ਕੌਰ ਕਿਹਾ ਸੀ ਨਾ ਬਾਈ?
ਅਜਿੰਦ,
ਅਜਿੰਦ, ਇਹ ਅਜਿੰਦ ਕਹਿੰਦੇ ਹੋ ਤੁਸੀਂ ਹਨਾ?
ਅਜਿੰਦ ਕੌਰ ਜੀ।
ਹਾਂ, ਅਜਿੰਦ ਕੌਰ। ਤੇ ਕੀ ਨਾਂ ਬੱਚੇ ਤੁਹਾਡਾ? ਨਾਂ ਕੀ ਆ ਤੁਹਾਡਾ?
Agenda.
ਹਾਂ, ਪੂਰਾ ਨਾਮ ਦੱਸ।
Kogel.
ਕਿਹੜਾ ਪਿੰਡ ਆ ਤੁਹਾਡਾ?
Kattu.
ਕੱਟੂ। ਠੀਕ ਹੈ। ਕੀ ਸੁਣਾਓਗੇ ਅੱਜ ਸਾਨੂੰ ਪੰਜਾਬੀ 'ਚ ਤੁਸੀਂ?
ਕੀ ਸੁਣਾਏਗੀ? ਕਿਆ ਪੁੱਛੋ, ਕੀ ਪੁੱਛਣਾ ਜੀ?
ਇਹ ਬਾਈ ਉੱਥੇ ਫਿਰ ਇਹ ਊੜਾ ਆੜਾ ਵਾਲਾ ਕੰਮ ਤਾਂ ਬਾਹਰ ਹੋਊ ਬਸੋਂ ਹਨਾ?
ਬਾਹਰ ਆ, ਪਰ ਮੈਂ ਇਹਨੂੰ ਟਰਾਈ ਕਰਾਈਂਦਾ ਸਿਖਾਈ ਦੀ। ਚੱਲ ਸਿਖਾ ਕਿੱਦਾਂ ਊੜਾ ਦਾ ਸਿਖਾ, ਬੜਾ ਊੜਾ ਦਾ ਬੋਲ।
ਸਿਖਾਓਗੇ ਊੜਾ ਆੜਾ ਸੁਣਾਓਗੇ?
Oda.
ਹਾਂ ਓਏ
ਇਹਨੂੰ ਨੇੜੇ ਰੱਖੋ ਮੂੰਹ ਦੇ, ਆਵਾਜ਼ ਆਊਗੀ ਫਿਰ।
ਓਕੇ, ਜਿੰਨਾ ਤੈਨੂੰ ਆਉਂਦਾ ਓਨਾ ਸੁਣਾ ਦੇ, ਜਿੰਨੀਆਂ ਲਾਈਨਾਂ ਆਉਂਦੀਆਂ। ਰੈਡੀ, 1 2 3 ਗੋ। ਚੱਲ
ਹਾਂ, ਇਹਨੂੰ ਆਵਾਜ਼ ਨਹੀਂ ਆਉਣੀ ਫਿਰ ਇਹਦੇ, ਖਸਰ ਖਸਰ ਕਰੂਗਾ ਨਹੀਂ।
ਚੱਲ ਸੁਣਾ
ਹਾਂ ਸੁਣਾਓ ਚਲੋ।
Oda. Ada. Idi. Sasa. Haha. Kaka.
ਬਸ।
ਖੱਖਾ।
Think.
ਯਾ ਕੱਕਾ thank ਕੀ।
ਕੁਛ ਐਂ ਵੀ ਆ ਬੱਚੇ ਬਈ ਸੰਗ ਜਾਂਦੇ ਨਾ ਥੋੜ੍ਹਾ ਜਿਹਾ।
Think Santa.
ਹਾਂ, ਟਰਾਈ ਕਰਦੀ ਬੋਲਣ ਦੀ ਹੁਣ ਤਾਂ।
ਠੀਕ ਹੈ ਬਾਈ। ਉੱਥੇ ਕਹਿੰਦੇ ਗੁੜੀਆ ਸਾਡੇ ਨਾਲ ਵੀ ਘਰ 'ਚ ਵੀ ਆਪਸ 'ਚ ਜਦੋਂ ਕੋਈ ਗੱਲਾਂ ਕਰਦੇ ਆ ਜਾਂ ਇੱਥੇ ਹੀ ਬਾਈ ਇਹਨਾਂ ਪਰਿਵਾਰ ਵਾਲਿਆਂ ਨਾਲ ਪੰਜਾਬੀ ਬੋਲਦੀ ਆ ਅਤੇ ਉੱਥੇ ਕਿਤੇ ਉਹ ਬਾਹਰ ਦੇ ਬੱਚਿਆਂ ਨਾਲ ਕਿਸੇ ਨਾਲ ਵੀ ਉਹ ਅੰਗਰੇਜ਼ੀ। ਅਤੇ ਉਹ ਘਰ 'ਚ ਜਿਹੋ ਜਿਹਾ ਮਾਹੌਲ ਹੋਵੇ ਬਈ ਬੱਚੇ ਉਹ ਚੱਲ ਪੰਜਾਬੀ ਤਾਂ ਇਹ ਸਿੱਖ ਜਾਣਗੇ, ਸੋਹਣੀ ਬੋਲਣਗੇ, ਪਰ ਫਿਰ ਵੀ ਉੱਧਰਲਾ ਟੱਚ ਰਹੂਗਾ ਬਈ ਹੈ ਨਾ।
ਹਾਂਜੀ,
ਠੀਕ ਹੈ।
ਇੱਥੇ ਸਾਰਿਆਂ ਨਾਲ ਪੰਜਾਬੀ ਬੋਲਦੀ, ਜਿਹਨੂੰ ਪਤਾ ਵੀ ਬੰਦੇ ਨੂੰ ਮੂਹਰੋਂ ਨਹੀਂ ਬੋਲਣੀ ਆਉਂਦੀ, ਉਹਨੇ ਪੰਜਾਬੀ ਗੱਲ ਕਰਦੀ, ਪਰ ਜਦੋਂ ਮੇਰੇ ਕੋਲ ਆ ਜੇ ਫਿਰ ਮੈਂ ਫੇਰ ਇੰਗਲਿਸ਼ ਚੱਲ ਪੈਂਦੀ।
ਹਾਂਜੀ ਹਾਂਜੀ ਠੀਕ ਹੈ ਬਈ।
ਜੀ ਲੱਗ ਗਿਆ ਆ ਕੇ?
ਹੋਰ ਭਾਈ, ਤੂੰ ਵੇਖੇ ਨਾ ਬਲੌਗ?
ਹਾਂਜੀ।
ਕੀ ਕੀ ਵਧੀਆ ਲੱਗਿਆ ਇੱਥੇ ਆ ਕੇ?
ਦੱਸ।
ਬੱਚੇ ਨਾਲ ਖੇਡਣਾ।
ਬੱਚਿਆਂ ਨਾਲ ਖੇਡਣਾ।
ਅੱਛਾ, ਬੱਚਿਆਂ ਨਾਲ ਖੇਡਣਾ। ਆਂਢ ਗੁਆਂਢ ਦੇ ਬੱਚੇ ਇਹਨਾਂ ਦੇ ਆਪ ਹੀ ਬਾਈਆਂ ਦੇ ਸਕੇ ਪਰਿਵਾਰਾਂ ਦੇ ਇੱਥੇ ਫਿਰਦੇ ਸੀ ਨਾਲ ਥੱਲੇ, ਉਦੋਂ ਖੇਡਦੇ ਫਿਰਦੇ ਸੀ। ਬਸ ਚਲੋ ਜਿਵੇਂ ਹਾਣ ਨੂੰ ਹਾਣ ਪਿਆਰਾ ਹੁੰਦਾ ਨਾ ਬਾਈ, ਹਨਾ? ਤੇ ਜਿੱਦਣ ਵਾਪਸ ਗਏ ਉਦੋਂ ਜੀ ਨਹੀਂ ਕਰਨਾ ਜਾਣ ਨੂੰ, ਹਨਾ?
ਨਾ ਬਈ ਔਖਾ, ਪਰ ਪਿੱਛੇ ਵੀ ਫਿਰ ਕੰਮ ਕਾਰ ਛੱਡ ਕੇ ਆਏ ਆ, ਐ ਹੁੰਦਾ ਫਿਰ ਸਰਦਾ ਨਹੀਂ ਉੱਥੇ ਵੀ ਬਾਈ।
ਹਾਂ ਹਾਂਜੀ ਬਾਈ। ਹਾਂਜੀ, ਇਹ ਤਾਂ ਹੈ ਬਾਈ।
ਉਹ ਫਿਰ ਏਦਾਂ ਹੀ ਆ, ਜਿੱਥੇ ਥੋੜਾ ਟਾਈਮ ਆ ਜਾਂਦਾ, ਥੋੜਾ ਟਾਈਮ ਕੰਮ ਕਰ ਲਈਦਾ।
ਹਾਂਜੀ ਬਾਈ। ਚਲ
ਬਾਕੀ ਤਕਰੀਬਨ ਛੱਡ ਕੇ ਰਾਹ ਤਾਂ ਔਖਾ ਹੀ ਆ, ਸਾਰਾ ਮਾਹੌਲ ਖੁੱਲਾ ਡੁੱਲਾ।
ਹਾਂਜੀ
ਉੱਥੇ ਕੋਠੇ ਹੀ ਨਹੀਂ ਚੜ੍ਹਨਾ ਕਿਤੇ ਉੱਤੇ, ਉੱਤੇ ਕੋਠਿਆਂ ਤੇ ਚੜ੍ਹਨ ਨੂੰ ਹੈ ਹੀ ਨਹੀਂ ਗਾ। ਆਪਾਂ ਤਕਰੀਬਨ ਦੇਖਿਆ ਹੀ ਸਾਰਿਆਂ ਨੇ ਕਿੱਦਾਂ ਦੇ ਘਰ ਨੇ, ਇੱਥੇ ਤਾਂ ਕੋਠੇ ਚੜ੍ਹ ਜਾ, ਹੱਥ ਨੇ ਰੌਣਕ ਮੇਲਾ ਸਾਰੇ ਪਾਸੇ।
ਹਾਂਜੀ ਬਾਈ। ਹਾਂ, ਇੱਥੇ ਵਧੀਆ ਖੁੱਲ੍ਹਾ ਡੁੱਲਾ ਮਾਹੌਲ, ਚਾਰ ਚੁਫੇਰੇ ਹਰਿਆਲੀ ਮੱਥੇ ਲੱਗਦੀ ਕਿ ਨਹੀਂ?
ਹਾਂਜੀ ਹਾਂ, ਤੇ ਬਾਕੀ ਟਰਾਈ ਕਰੀਂਦਾ ਹਮੇਸ਼ਾ ਆਉਣ ਨੂੰ ਇੱਥੇ।
ਹਾਂਜੀ ਬਾਈ। ਚਲੋ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਚੰਗਾ ਗੁੜੀਆ ਰਾਣੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ
ਸਤਿ ਸ਼੍ਰੀ ਅਕਾਲ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਮਾਰਿਆ ਕਰੋ ਚੱਕਰ ਜਦੋਂ ਇੱਧਰ ਨੂੰ ਆਉਣ ਆਹ ਘਰੇ ਹੁੰਦੇ ਆ।
ਜ਼ਰੂਰ ਜ਼ਰੂਰ, ਬਸ ਤੁਸੀਂ ਉੱਧਰ ਆਇਓ, ਗੇੜਾ ਮਾਰ ਲਿਓ ਮੇਰੇ ਕੋਲ, ਨਾਲੇ ਦਮਦਮਾ ਸਾਹਿਬ, ਤਲਵੰਡੀ ਸਾਹਿਬ ਉੱਧਰ ਜਾ ਆਉਂਗੇ।
ਤੇ ਕੋਈ ਨੀ, ਕਦੇ ਇੱਧਰ ਕਦੇ ਮਿਲ ਵਰਤਨੇ ਰਾਹ 'ਚ ਪਏ ਆ, ਕਦੇ ਮਾਰਿਆ ਕਰੋ ਕਿਹੜਾ, ਘਰੇ ਹੀ ਹੁੰਦੇ ਆ ਆਪਣੇ ਸਾਰੇ ਹੈਂ।
ਜ਼ਰੂਰ ਜ਼ਰੂਰ ਬਾਈ ਜੀ। ਚੱਲ ਠੀਕ ਆ ਬਾਈ ਸਿਮਰ, ਮਿਹਰਬਾਨੀ ਮਿੱਤਰਾ, ਵਧੀਆ ਲੱਗਿਆ ਗੱਲਬਾਤ ਕਰਕੇ।
ਲਓ ਬਾਈ, ਬਹੁਤ ਬਹੁਤ ਜੀ ਆਇਆਂ ਨੂੰ ਹੈ, ਦੁਬਾਰਾ ਆਇਓ। ਗੁੱਡ ਲੱਕ ਤੁਹਾਡੀ ਟ੍ਰਿਪ ਲਈ, ਬਰਾਬਰ ਚੜ੍ਹਦੀ ਕਲਾ ਰੱਖੇ ਤੁਹਾਨੂੰ ਹੈ।
ਮਿਹਰਬਾਨੀ ਬਾਈ ਜੀ।
ਬਾਕੀ ਚੜ੍ਹਦੀ ਕਲਾ ਸਾਰਿਆਂ ਨੂੰ।
ਹਾਂ, ਚੜ੍ਹਦੀ ਕਲਾ ਬਾਈ, ਤੇ ਰੱਬ ਸੁੱਖ ਰੱਖੇ, ਫੇਰ ਮਿਲਦੇ ਆ ਕਦੇ ਆਪਾਂ।
ਆ ਜਾ ਇੱਧਰ। ਹਾਂਜੀ ਬਾਈ ਜ਼ਰੂਰ, ਮੈਂ ਤਾਂ ਕਹਿੰਦਾ ਬਹਿੰਦੇ ਹੋਰ ਜੇ ਤੁਸੀਂ ਟਾਈਮ ਥੋੜਾ।
ਨਹੀਂ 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 ਬਾਈ, ਹੁਣ ਅਸੀਂ ਹੁਣ 4:15 ਹੋ ਗਏ ਬਾਈ, ਅਸੀਂ ਵੀ ਚੱਲ ਇੱਕ ਦੋ ਕੰਮ ਕਰਨੇ ਆ, ਮੈਂ ਇਹਨੇ ਵੀ ਅਸ ਜਾ ਕੇ ਫਿਰ ਨਿਬੇੜਦੇ ਆ ਕੰਮ।
ਹਾਂਜੀ ਹਾਂ, ਨਹੀਂ ਨਹੀਂ, ਵਧੀਆ ਕੀਤਾ ਬਾਈ।
ਉਧਰ ਖੇਡ ਲੱਗੀ ਹੋਈ ਆ ਗੁੜੀਆ।
ਇੰਡੀਆ ਵਾਲੀ ਦੇਸਾਂ ਖੇਡਾਂ ਨੇ
ਹਾਂ, ਦੇਸੀ ਖੇਡਾਂ ਇੱਥੋਂ ਵਾਲੀਆਂ।
ਬਾਤੀ ਪਾ ਕੇ ਵਿੱਚ ਲੱਗੀ ਪਈ।
ਹਾਂ, ਚੱਲੀ ਸੋਨੀ।
ਜਿੰਦਰ
ਠੀਕ ਹੈ।
ਹਾਂ
ਠੀਕ ਹੈ ਜੀ।
ਆਇਆ ਪੁੱਤ। ਓਕੇ ਬਾਈ ਜੀ, ਆਇਆਂ ਨੂੰ।
ਠੀਕ ਆ ਬਾਈ ਸਿਮਰ, ਸਤਿ ਸ਼੍ਰੀ ਅਕਾਲ ਬਾਈ।
ਓਕੇ ਬਾਈ, ਚਲੋ ਬਾਬਾ ਕਰਦੇ ਫਿਰ।
ਠੀਕ ਹੈ।
ਕੀ ਟੁੱਟ ਗਿਆ?
4:30 ਵਜੇ ਦਾ ਵੇਲਾ ਤੇ ਆਉਂਦੇ ਹੋਏ ਨੌਜਵਾਨ ਸਿੱਧੇ ਰਾਹ ਪਏ ਨੇਗੇ ਵਾਪਸ ਮੁੜਨ ਵੇਲੇ।
ਜਾਂਦੇ ਹੋਏ ਜੰਗਲਾਂ ਵਿੱਚ ਗਏ।
ਜਾਂਦੇ ਹੋਏ ਤਾਂ ਜੰਗਲ ਵਾਲੀ ਗੱਲਬਾਤ ਹੀ ਸੀਗੀ, ਖੇਤਾਂ 'ਚ ਜਾ ਕੇ ਪਈਆਂ ਹੀ ਖਤਮ ਕਰਤੀਆਂ ਗੂਗਲ ਨੇ। ਸੜਕ ਛੋਟੀ ਹੁੰਦੀ ਗਈ ਹੁੰਦੀ ਗਈ, ਕੱਸੀ ਜਿਹੀ ਆ ਗਈ ਉਹਦੇ ਉੱਤੇ, ਚੱਲ ਮੈਂ ਕਿਹਾ ਕੀ ਅਗਲੀ ਸੜਕ ਤੇ ਚੜਾਉਂਦੀ ਹੋਵੇ, ਉਹਦੇ ਤੇ ਅੱਗੇ ਗਾਹਾਂ ਡੰਡੀ ਮੋਟਰਸਾਈਕਲ ਜੋਗੀ ਰਹਿ ਗਈ ਗੱਲੀ। ਤੇ ਉੱਥੋਂ ਜਾਂਦੇ ਹੋਏ ਵਾਹਵਾ ਅਸੀਂ ਫਿਰ ਬਿੰਗ ਟੇਢ ਜੀ ਪਾਉਂਦੇ ਕਰਦੇ ਲੇਟ ਹੋ ਗਏ ਥੋੜ੍ਹੇ। ਹੁਣ ਇੱਧਰ ਬਰਨਾਲੇ ਦੇ ਬਾਈਪਾਸ ਲੰਘ ਜਾਂਗੇ ਸਿੱਧਾ ਭਾਈ ਮਾਨਸਾ ਵਾਲੇ ਪਾਸੇ ਨੂੰ, 2 ਕਿਲੋਮੀਟਰ ਤੋਂ ਮੁੜਾਂਗੇ ਸੋਨੀ, ਆਪਾਂ ਯਾਦ ਰੱਖ ਲਈ। ਤੇ ਆਹ ਮੰਗਾਈ ਸੀ ਭਾਈ ਆਪਣਾ ਸੌਦਾ ਪੱਤਾ ਜਾਂ ਬਾਈ ਤੋਂ, hollyland lark 2 M2 combo. ਇਹ ਮਾਈਕ ਨੇ ਜਿਹੜੇ ਆਪਣੇ ਹੁਣ ਲੱਗੇ ਹੋਏ ਨੇ, ਤੇ combo 'ਚ ਇਹ ਆ ਬਈ ਆਹ ਦੋਨੇ ਚੀਜ਼ਾਂ ਆ ਜਾਂਦੀਆਂ ਨੇ ਇਹਦੇ 'ਚ, ਤੇ ਨਾਲੇ ਤਾਂ ਇਹ ਮਿਲ ਜਾਂਦਾ ਆਪਣਾ ਲਾਈਟਨਿੰਗ ਪੋਰਟ, ਤੇ ਕੱਲ੍ਹ ਨੂੰ ਬੰਦਾ ਜੇ ਕੋਈ ਹੋਰ ਫੋਨ ਬਦਲਦਾ, ਆਪਣਾ ਟਾਈਪ ਸੀ ਵਾਲਾ ਹੋਵੇ ਮੰਨ ਲਓ ਆਪਣੇ ਕੋਲੇ, ਉਹਦੇ 'ਤੇ ਆਪਾਂ ਦੂਜਾ ਲਾ ਸਕਦੇ ਆਂਗੇ। ਤੇ ਤੀਜਾ ਆਹ ਕੈਮਰੇ ਵਾਸਤੇ ਆ, ਤੇ ਦੋ ਇਹਦੇ ਇਹ ਮਾਈਕ ਨੇ, ਜਿਹੜਾ ਇੱਕ ਮੇਰੇ ਲੱਗਿਆ ਤੇ ਇੱਕ ਇੱਧਰ ਸੋਨੀ ਦੇ ਲੱਗਿਆ। ਤੇ ਨਾਲੇ ਤਾਂ ਇਹ ਚੈੱਕ ਹੋ ਜੂਗਾ ਤੇ ਨਾਲੇ ਚਾਅ ਜਿਹਾ ਚੜਿਆ ਹੋਇਆ ਉਹ ਲਹਿ ਜੂਗਾ ਥੋੜ੍ਹਾ ਜਿਹਾ। ਕਿਉਂ ਮਿੱਤਰਾ?
ਹਾਂ, ਵਧੀਆ।
ਹਾਂ, ਤੇ ਇਹ ਬਾਈ ਇੱਥੋਂ ਹਾਂ ਨੋਇਸ ਕੈਂਸਲੇਸ਼ਨ ਔਨ ਕਰੀਏ ਹੁਣ ਥੋੜ੍ਹੀ ਜਿਹੀ ਪਿੱਛੇ ਸ਼ੀਂ ਸ਼ੀਂ ਵਾਲਾ ਖੜਕਾ ਜਿਹਾ ਹੋ ਸਕਦਾ ਘੱਟ ਸੁਣੇ, ਤੇ ਹੌਲੀ ਹੌਲੀ ਹਿਸਾਬ ਜਿਹਾ ਆ ਜਾਊ ਇਹਨੂੰ ਵਰਤਣ ਦਾ।
ਨੋਇਸ ਕੈਂਸਲੇਸ਼ਨ ਹੈ।
ਤੇ ਇਹ ਆਪਣੇ ਇੱਥੇ ਬਈ ਸਟਾਕ ਤੋਂ ਬਾਹਰ ਹੁੰਦੇ ਸੀ, ਐਮਾਜ਼ੋਨ ਤੋਂ ਵੇਖਦਾ ਹੁੰਦਾ ਸੀ ਜਾਂ ਕਿਤੇ ਇੱਕ ਦੋ ਥਾਵਾਂ ਤੋਂ ਪਤਾ ਕਰਿਆ ਸੀ, ਉੱਥੇ ਮਿਲੇ ਵੀ ਨਹੀਂ ਸੀਗੇ ਇਹ। ਤੇ ਮਿੱਤਰ ਨਾਲ ਗੱਲਬਾਤ ਹੋਈ, ਫੋਨ ਆਇਆ ਇਹਦਾ, ਤੇ ਬਾਈ ਮੈਂ ਕਿਹਾ ਲੈ ਆਇਓ। ਸੋ ਉਹ ਪੁਲ ਕੋਲੋਂ ਉਤਰਾਂਗੇ। ਠੀਕ ਹੈ ਬੀਬੀ ਜੀ। ਤੇ ਵਧੀਆ ਮਾਈਕ ਨੇ ਬਈ ਇਹ। ਬਾਈ ਨੂੰ ਮੈਂ ਕਿਹਾ ਚੱਲ ਬਾਈ ਲੈ ਆਇਓ। ਬਾਈ ਕਹਿੰਦਾ ਮੈਂ 4 ਤਰੀਕ ਨੂੰ ਚੜੂੰਗਾ, 5 ਨੂੰ ਤੁਹਾਨੂੰ ਕਹਿੰਦੇ ਪੰਜਾਬ ਇੱਥੇ ਮਿਲ ਜਾਂਗੇ ਤੁਹਾਨੂੰ ਅਸੀਂ, ਕੱਟੂ ਪਿੰਡ ਬਰਨਾਲੇ ਲਵੇ, ਕਹਿੰਦੇ ਤੁਸੀਂ ਇੱਥੋਂ ਲੈ ਜਿਓ।
ਐਗਜ਼ਿਟ।
ਹਾਂ, ਐਗਜ਼ਿਟ ਆ ਗਿਆ। ਤੇ ਮੈਂ ਕਿਹਾ ਠੀਕ ਆ ਬਾਈ। ਤੇ ਉੱਥੋਂ ਕਿੰਨੇ ਦੇ ਪਏ ਆ? ਇਹ ਨਹੀਂ ਹਟਦੀ ਯਾਰ ਬੋਲਣੋਂ, ਬੰਦ ਕਰਨਾ ਭੁੱਲ ਗਿਆ ਮੈਂ ਬਈ, ਇਹ ਵਿੱਚ ਮੈਪ ਚੱਲੀ ਜਾਂਦਾ ਤੇ ਉਹ ਨਹੀਂ ਪਤਾ ਗਾ ਬਾਈ।
ਮੋੜ ਆਊ ਇੱਕ।
ਤੇ ਆਪਣਾ ਬਾਈ ਕਹਿੰਦਾ ਮੈਂ ਤਾਂ ਗਿਫਟ ਲੈ ਕੇ ਆਇਆ ਤੁਹਾਡੇ ਵਾਸਤੇ। ਤੇ ਮੈਂ ਕਿਹਾ ਫਿਰ ਸਾਨੂੰ ਵੀ ਐਂ ਜੇ ਬਾਈ ਚੰਗਾ ਜਿਹਾ ਨਹੀਂ ਲੱਗਦਾ ਹਨਾ ਵੀ ਜੇ ਆਪਾਂ ਸੋਚੀਏ ਬਾਈ ਸੋਨੀ ਤੇ ਬਾਹਰ ਕਿਹੜਾ ਬਈ ਆਪਾਂ ਨੂੰ ਝਾੜਾਂ ਨੂੰ ਲੱਗਦੇ ਹੁੰਦੇ ਆ, ਉਨੀ ਕੀ ਗੱਲ ਸੋਚੀਏ ਜੇ ਆਪਾਂ ਵੀ ਨੋਟ। ਤੇ ਤਾਂ ਕਰਕੇ ਬਾਈ ਨੂੰ ਮੈਂ ਕਿਹਾ ਤੁਹਾਨੂੰ ਪੈਸੇ ਤਾਂ ਲੈਣੇ ਪੈਣਗੇ, ਤੇ ਬਾਈ ਕਹਿੰਦਾ ਨਹੀਂ ਨਾ ਨਾ ਕਰ। ਠੀਕ ਹੈ ਜੀ, ਹੁਣ ਬੋਲਦੀ ਨਹੀਂ ਇਹ ਮਾਨਸਾ ਤੱਕ।
ਲੈ ਹੁਣ ਨਹੀਂ ਬੋਲਦੀ। ਹਾਂ
ਸਾਹਮਣੇ ਬੋਰਡ 'ਤੇ ਲਿਖਿਆ ਭਾਈ ਮਾਨਸਾ 43 ਕਿਲੋਮੀਟਰ, ਸਰਦੂਲਗੜ੍ਹ ਸਰਸਾ 115। ਤੇ ਫਿਰ ਵੀ ਬਾਈ ਨੂੰ ਅਸੀਂ ਧੱਕੇ ਨਾਲ ਭਾਈ ਪੈਸੇ ਦਿੰਦੇ ਸੀ। ਚੱਲ ਫਿਰ ਅਸੀਂ ਬਾਈ ਹਿਸਾਬ ਕਿਤਾਬ ਜਿਹਾ ਕਰਕੇ ਅੱਧ ਪਚੱਧ ਜਿਹੇ 'ਤੇ ਪਹੁੰਚ ਗਏ ਬਾਈ ਕਿਤੇ। ਚੱਲ 9000 ਰੁਪਈਆ ਅਸੀਂ ਧੱਕੇ ਨਾਲ ਦੇ ਆਏ ਇਹਦਾ। ਠੀਕ ਹੈ ਸੋਨੀ?
ਹਾਂ,
ਤੇ ਚੱਲ ਕੋਈ ਗੱਲ ਨਹੀਂ ਬਾਈ, ਮੈਂ ਕਿਹਾ ਤੇਰਾ ਹਾਂ ਵੀ ਗਿਫਟ ਹੀ ਹੈ ਤਾਂ ਬਾਈ ਤੇਰਾ।
ਬਾਈ ਤਾਂ ਕਹਿੰਦਾ ਸੀ ਮੈਂ ਗਿਫਟ ਲਿਆਇਆ ਤੇ ਚਲੋ ਪਰ ਆਏ ਆ ਵੀ
ਤੇ ਚੱਲ ਬਾਈ ਇੰਨਾ ਕੁ ਹੱਕ ਬਣਦਾ ਹੁੰਦਾ ਗਾ ਜੇ ਆਪਣਾ ਕੋਈ ਮਾਣ ਤਾਣ ਰੱਖਦਾ ਗਾ। ਤੇ ਲੋਟ ਆ। ਇੱਕ ਆ ਬਾਈ ਨੇ ਆਹ ਗਿਫਟ ਦਿੱਤਾ ਗਾ, ਹਾਂ ਪਰਫਿਊਮ। ਤੇ ਧੰਨਵਾਦ ਮਿੱਤਰਾ ਤੇਰਾ ਸਿਮਰ, ਚੜ੍ਹਦੀ ਕਲਾ 'ਚ ਰੱਖੇ ਬਾਬਾ। ਤੇ ਫਿਲਹਾਲ ਹੁਣ ਪਿੰਡ ਪਹੁੰਚਦੇ ਆਂਗੇ। ਤੇ ਕਿਵੇਂ ਲੱਗੇ ਆ ਸੋਨੀ ਮਾਈਕ ਤੈਨੂੰ?
ਮਾਈਕ ਵਧੀਆ, ਇੱਕ ਨੰਬਰ ਜਮਾ।
ਹਾਂ, ਇੱਕ ਨੰਬਰ ਆ। ਹੁਣ ਇਹਦੀ ਨੋਇਸ ਕੈਂਸਲੇਸ਼ਨ ਔਨ ਕਰਕੇ ਰੱਖੀ ਸੀ ਕਿ ਹਾਂ ਦੋ ਹੁੰਦੀਆਂ, ਇੱਕ ਸੌਫਟ ਇੱਕ ਹਾਰਡ ਇਹਦੀ ਨੋਇਸ ਕੈਂਸਲੇਸ਼ਨ ਆਪਣਾ ਸੋਨੀ।
ਉਹ ਅਸੀਂ ਚੈੱਕ ਕਰ ਰਹੇ ਆ ਤੇ ਪਤਾ ਲੱਗ ਜੂਗਾ।
ਇਹਨੂੰ ਇੱਕ ਵਾਰੀ ਪ੍ਰੈਸ ਕਰਿਆ ਹੋਇਆ ਆਪਾਂ ਤੇ ਹੌਲੀ ਹੌਲੀ ਚੱਲ ਚੈੱਕ ਹੋਈ, ਨਾਲੇ ਪਤਾ ਲੱਗ ਜੂ ਕਿਵੇਂ ਆ।
ਹੁਣ ਆਪਾਂ ਕਿਹੜੀ ਲਾਈ?
ਤੇ ਇਹਦੇ 'ਚ ਕੀ ਅੰਦਰ ਮਾਲ ਪੱਤਾ ਹੋਰ ਬਹੁਤ ਕੁਝ ਹੁੰਦਾ ਗਾ, ਉਸ ਨੂੰ ਘਰੇ ਜਾ ਕੇ ਦਿਖਾਊਂਗਾ। ਤੇ ਸਾਰਾ ਇਹਨੂੰ ਖਿਲਾਰ ਕੇ ਸੌਦਾ ਪੱਤਾ ਇਹਦਾ। ਤੇ ਫਿਲਹਾਲ ਬਾਟ ਨਿਬੇੜਦੇ ਆ, ਪਿੰਡ ਨੇੜੇ ਹੁੰਨੇ ਆ।
ਪਹੁੰਚ ਗਏ ਭਾਈ ਪਿੰਡ ਨੌਜਵਾਨ, ਦੁਪਹਿਰ ਦੇ ਤੁਰੇ ਹੋਏ, ਸਮਾਂ ਹੋ ਗਿਆ ਇਸ ਵਕਤ
7
ਹਾਂ 7 ਦੇ ਲਵੇ ਹੀ ਆ ਕੰਮ।
7:15।
ਟੱਪ ਗਿਆ ਓਏ, ਮੈਂ ਤਾਂ ਆਈਡੀਆ ਯਹੀਂ ਲਾਉਂਦਾ ਸੀ ਲਵੇ ਉਹ।
ਹਾਂ
ਚੱਲ ਮਿਲਦੇ ਆ ਫਿਰ ਬ੍ਰੇਕ ਤੋਂ ਬਾਅਦ, ਮਿਹਰਬਾਨੀ ਮਿੱਤਰਾ।
ਚੱਲ ਠੀਕ ਹੈ।
ਕੱਲ ਨੂੰ ਭਾਈ ਬਠਿੰਡੇ ਦਾ ਗੇੜਾ ਲੱਗੂ, ਕੰਮ ਤਾਂ ਨਹੀਂ ਕੋਈ ਬਠਿੰਡੇ? ਠੀਕ ਹੈ। ਤੇ ਬਠਿੰਡੇ ਭਾਈ ਆਪਣੇ ਸਿੰਮਾਂ ਵਾਲਾ ਕੰਮ ਨਹੀਂ ਹੋਇਆਗਾ, ਉਹ ਕਹਿੰਦੇ ਮਾਨਸਾ ਉਹ ਬਠਿੰਡੇ ਉਹ ਸਰਸੇ ਹੋਊਗਾ। ਇੱਕ ਸਿਮ ਲੈਣਾ ਏਅਰਟੈਲ ਦਾ, ਕਿ ਬਸ ਆਪਣੇ ਵੀ ਉੱਥੇ ਸਿੱਧਾ ਚੱਲੇ ਜਾ ਕੇ ਉਸ ਥਾਂ ਤੇ ਜਿੱਥੇ ਆਪਾਂ ਪਹੁੰਚਣਾ ਗਾ। ਤੇ ਇੱਕ ਆਪਣਾ ਇਹ ਸਿਮ ਆ ਉਹ ਪੋਸਟਪੇਡ ਕਰਾਉਣਾ। ਤੇ ਵੇਖਦੇ ਹਾਂ ਕੱਲ੍ਹ ਦਾ ਦਿਨ ਫਿਰ ਇੱਕ ਹੋਰ ਦਿਨ ਲੇਟ ਹੋ ਗਿਆ। ਟੋਕੇ ਟੱਲੇ ਹੋਰੇ ਫੇਰ ਰੇਹੜੀ ਭਰੀ ਖੜੀ ਆ। ਹੈਲੋ, ਪਾਣੀ ਤਾਂ ਨਹੀਂ ਪੀ ਲਿਆ ਕੁੜੇ? ਮੈਂ ਪੀ ਲਿਆ। ਠੀਕ ਹੈ।